ਈ ਪੀ ਵੀ ਰਿਲੀਜ਼ ਹੋਈ ਆ ਬਾਈ ਦੀ, ਤਿੰਨ ਗਾਣੇ ਆ ਤੇ ਤਿੰਨੇ ਹੀ ਮੈਨੂੰ ਲੱਗਦਾ ਕਿ ਇੱਕ ਘੰਟੇ ਦੇ ਵਿੱਚ ਵਿੱਚ ਉਹ ਮਿਲੀਅਨਸ ਕ੍ਰਾਸ ਕਰ ਗਏ ਨੇ।
ਉਹ ਤਾਂ ਦੇਖੀ ਜਾਇਓ ਜੀ, ਹਲੇ ਬਣਦਾ ਕੀ, ਹਲੇ ਤਾਂ ਘੰਟਾ ਹੀ ਹੋਇਆ। ਟੇਕ ਨੋਟਸ ਤਾਂ ਜਮੇ ਹੀ ਬਸ ਐਂ ਲੱਗਦਾ ਕਿ ਮੇਰੇ ਦੀ ਲਿਖਿਆ ਹੋਇਆ, ਕਿਉਂਕਿ ਉਹਦੇ ਜਿਹੜੇ ਬੋਲ ਹੁਣ ਹੈਗੇ ਨੇ ਉਹ ਅੱਜ ਦੇ ਜਿਹੜੇ ਹਾਲਾਤ ਚੱਲ ਰਹੇ ਆ ਉਹਦੇ 'ਤੇ ਜਮਾਂ ਢੁਕਦਾ, ਜਿੱਦਾਂ ਮੇਰੇ ਨਾਲ ਹੋ ਰਿਹਾ ਨਾ ਬੰਦੇ, ਤੁਹਾਨੂੰ ਪਤਾ ਹੀ ਹੈ।
ਅਖੀਰਲਾ ਸਮਾਂ Sidhu ਦੇ ਤੁਸੀਂ ਨਾਲ ਸੀ, ਤੁਹਾਡੇ ਹੱਥਾਂ ਦੇ ਵਿੱਚ Sidhu ਦੀ ਜਾਨ ਗਈ, ਤਾਂ ਉਦੋਂ Sidhu ਦੇ ਸਾਹ ਚੱਲਦੇ ਪਏ ਸੀ ਜਾਂ ਫਿਰ Sidhu ਸਾਹ ਛੱਡ ਗਿਆ ਸੀ?
ਜਦੋਂ ਬਈ ਉੱਥੇ ਗਏ ਸੀਗੇ, ਵੈਸੇ ਉਹ ਨਹੀਂ ਸੀ ਸਾਹ ਹੈਗੇ ਵੀ ਜ- ਜਿਵੇਂ ਖੂਨ ਗਰਮ ਹੁੰਦਾ ਬੰਦੇ ਦਾ, ਹੱਥ ਪੈਰ ਜਿਵੇਂ, ਸਿਰਫ ਉਹ ਚੀਜ਼ਾਂ ਸੀਗੀਆਂ। ਉਹਦੇ ਮੇਜਰ ਜਗ੍ਹਾ 'ਤੇ ਵੱਜੀ ਸੀ ਇੱਥੇ ਗੋਲੀ, ਉਹਦੇ ਕਰਕੇ ਮੌਕੇ 'ਤੇ ਹੀ ਮੈਨੂੰ ਲੱਗਦਾ ਹੋ ਗਈ ਸੀ ਡੈਥ ਤਾਂ। ਬਾਕੀ Hospital ਅਸੀਂ ਲੈ ਕੇ ਗਏ ਸੀ ਵੀ ਸ਼ਾ- ਸ਼ਾਇਦ ਤੁਹਾਨੂੰ ਪਤਾ ਹੁੰਦਾ ਨਾ, ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਵੀ ਕੀ ਆ ਬਚ ਰਹੇ ਬਾਈ, ਤੇ ਪਰ ਨਹੀਂ, ਰੱਬ ਨੂੰ ਮਨਜ਼ੂਰ ਨਹੀਂ ਸੀਗਾ, ਨਹੀਂ ਬਚਿਆ ਜੀ।
ਤਾਂ ਅੱਜ ਗਿਆਰਾਂ ਜੂਨ Sidhu Moosewala ਦਾ ਜਨਮ ਦਿਨ ਹੈ ਤੇ ਇਸ ਮੌਕੇ ਤੇ ਪੰਜਾਬੀ ਗਾਇਕ guntajdandiwal ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਇਹ ਉਹ ਬਾਈ ਹੁਣੀ ਨੇ ਜਿਨ੍ਹਾਂ ਨੇ ਖੁਦ Sidhu Moosewala ਨੂੰ Hospital ਲੈ ਕੇ ਗਏ ਸੀ ਆਪਣੀ ਗੱਡੀ ਦੇ ਵਿੱਚ। ਬਾਈ ਜੀ, ਅੱਜ Sidhu ਬਾਈ ਦਾ ਜਨਮ ਦਿਨ ਹੈ, ਤੁਸੀਂ ਅੱਜ ਹਵੇਲੀ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਜਜ਼ਬਾਤ ਨੇ?
ਸਭ ਤੋਂ ਪਹਿਲਾਂ ਤਾਂ ਦੈਨਿਕ ਸਵੇਰਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ Sidhu ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਖੁਸ਼ੀ ਵੀ ਹੈ ਕਿ ਬਾਈ ਦਾ ਜਨਮ ਦਿਨ ਹੈ ਅਤੇ ਥੋੜ੍ਹਾ ਜਿਹਾ ਦੁੱਖ ਵੀ ਹੈ ਅਤੇ ਬਾਈ ਆਪਣੇ ਵਿੱਚ ਨਹੀਂ ਹੈਗਾ। ਬਸ ਇਸੇ ਆਸ ਨਾਲ ਇੱਥੇ ਆਉਂਦੇ ਰਹਿੰਦੇ ਹਾਂ ਕਿ ਬਾਈ ਛੋਟਾ Sidhu ਜਿਹੜਾ ਜਲਦੀ ਵੱਡਾ ਹੋਵੇ ਅਤੇ ਸਾਡੇ ਵਿਚਕਾਰ ਦੁਬਾਰਾ ਫੇਰ ਉੱਦਾਂ ਦਾ ਤੂਫਾਨ ਬਣ ਕੇ ਆਵੇ।
ਅੱਜ ਈ ਪੀ ਵੀ ਰਿਲੀਜ਼ ਹੋਈ ਆ ਬਾਈ ਦੀ, ਤਿੰਨ ਗਾਣੇ ਆ ਤੇ ਤਿੰਨੇ ਹੀ ਮੈਨੂੰ ਲੱਗਦਾ ਕਿ ਇੱਕ ਘੰਟੇ ਦੇ ਵਿੱਚ ਵਿੱਚ ਉਹ ਮਿਲੀਅਨਸ ਕ੍ਰਾਸ ਕਰ ਗਏ ਨੇ। ਸੁਣਿਆ ਤੁਸੀਂ ਗੀਤ?
ਉਹ ਤਾਂ ਦੇਖੀ ਜਾਇਓ ਜੀ, ਹਲੇ ਬਣਦਾ ਕੀ, ਹਲੇ ਤਾਂ ਘੰਟਾ ਹੀ ਹੋਇਆ। ਅਤੇ ਬਾਕੀ ਰੀਲਾਂ ਰੂਲਾਂ ਮੈਂ ਵੀ ਪਾਤੀਆਂ, ਗਾਣੇ ਹੈ ਹੀ ਟੋਪ ਦੇ। ਉਹ ਟੇਕ ਨੋਟਸ ਤਾਂ ਜਮੇ ਹੀ ਬਸ ਐਂ ਲੱਗਦਾ ਕਿ ਮੇਰੇ ਦੀ ਲਿਖਿਆ ਹੋਇਆ, ਕਿਉਂਕਿ ਉਹਦੇ ਜਿਹੜੇ ਬੋਲ ਸੀਗੇ, ਜਿਹੜੇ ਬੋਲ ਹੁਣ ਹੈਗੇ ਨੇ ਉਹ ਅੱਜ ਦੇ ਜਿਹੜੇ ਹਾਲਾਤ ਚੱਲ ਰਹੇ ਆ ਉਹਦੇ 'ਤੇ ਜਮਾਂ ਢੁਕਦਾ, ਜਿੱਦਾਂ ਮੇਰੇ ਨਾਲ ਹੋ ਰਿਹਾ ਨਾ ਬੰਦੇ, ਤੁਹਾਨੂੰ ਪਤਾ ਹੀ ਹੈ, ਇੱਥੋਂ ਛੱਡ ਕੇ ਉੱਥੇ, ਉੱਥੋਂ ਛੱਡ ਕੇ, ਉਹਦੇ 'ਤੇ ਉਹ ਜਮਾਂ ਢੁਕਦਾ ਗਾਣਾ। ਆਪਾਂ ਰੀਲ ਪਾਤੀ। ਬਾਕੀ ਸਾਰਿਆਂ ਨੂੰ ਬੇਨਤੀ ਹੈ ਜ਼ਰੂਰ ਬਾਈ ਵੱਧ ਤੋਂ ਵੱਧ ਰੀਲਾਂ ਪਾਇਓ, ਆਪਾਂ ਬਿੱਲ ਬੋਰਡ 'ਤੇ ਲੈ ਕੇ ਆਉਣੇ ਆ ਗਾਣੇ।
ਅੱਛਾ, ਕਿੰਨੇ ਕੁ ਸਮੇਂ ਬਾਅਦ ਹਵੇਲੀ ਵਿੱਚ ਗੇੜਾ ਮਾਰਦੇ ਰਹਿੰਦੇ ਹੋ, ਮਾਤਾ ਪਿਤਾ ਨੂੰ ਮਿਲਦੇ ਰਹਿੰਦੇ ਹੋ?
ਮੈਂ ਪਿਛਲੀ ਵਾਰ ਇੱਥੇ ਜਦੋਂ ਉਨੱਤੀ ਜੂਨ ਨੂੰ ਆਇਆ ਸੀਗਾ, ਹਾਂ ਉਨੱਤੀ ਮਈ ਨੂੰ, ਉਨੱਤੀ ਮਈ ਨੂੰ ਆਇਆ ਸੀਗਾ ਅਤੇ ਹੁਣ ਅੱਜ ਅਤੇ ਵੈਸੇ ਵੀ ਗੇੜਾ ਮਾਰਦੇ ਹੀ ਰਹਿੰਦੇ ਹਾਂ, ਮਹੀਨੇ ਦੇ ਵਿੱਚ ਇੱਕ ਦੋ ਗੇੜੇ ਵੱਜ ਜਾਂਦੇ ਆ ਅਤੇ ਬਾ ਬਾਪੂ ਹੋਰਾਂ ਦਾ ਹਾਲ ਪੁੱਛ ਲੈਂਦੇ ਹਾਂ, ਬਹਿ ਬੂ ਜਾਂਦੇ ਹਾਂ, ਇੰਨੇ ਨਾਲ ਸਾਡਾ ਵੀ ਚਲੋ ਹੈ ਨਾ ਹੌਸਲਾ ਜਿਹਾ ਵੱਧਦਾ ਤਾਂ ਨਾਲੇ ਉਹਨਾਂ ਦਾ ਵੱਧਦਾ ਰਹਿੰਦਾ।
ਉਨੱਤੀ ਮਈ। ਅੱਛਾ ਬਾਈ, ਥੋੜ੍ਹਾ ਜਿਹਾ ਮੈਂ ਜਾਣਨਾ ਚਾਹੁੰਦਾ ਵੀ ਉਹ ਅਖੀਰਲਾ ਸਮਾਂ Sidhu ਦੇ ਤੁਸੀਂ ਨਾਲ ਸੀ, ਤੁਹਾਡੇ ਹੱਥਾਂ ਦੇ ਵਿੱਚ Sidhu ਦੀ ਜਾਨ ਗਈ, ਤਾਂ ਉਦੋਂ Sidhu ਦੇ ਸਾਹ ਚੱਲਦੇ ਪਏ ਸੀ ਜਾਂ ਫਿਰ Sidhu ਸਾਹ ਛੱਡ ਗਿਆ ਸੀ? ਉਦੋਂ ਪੂਰਾ ਮਾਹੌਲ ਕੀ ਸੀ, ਮੈਂ ਜਾਣਨਾ ਚਾਹੁੰਦਾ ਥੋੜ੍ਹਾ ਜਿਹਾ।
ਉਹ ਤਾਂ ਬਾਈ ਬਹੁਤ ਬਸ ਕਈ ਵਾਰੀ ਐਂ ਲੱਗਦਾ ਵੀ ਇਹ ਗੱਲ ਤਾਂ ਕੋਈ ਬੰਦਾ ਨਾ ਹੀ ਪੁੱਛੇ, ਵਧੀਆ ਨਹੀਂ ਲੱਗਦਾ ਇਹ ਚੀਜ਼। ਚਲੋ ਫਿਰ ਵੀ ਉਹ ਜਦੋਂ ਬਈ ਉੱਥੇ ਗਏ ਸੀਗੇ, ਵੈਸੇ ਉਹ ਨਹੀਂ ਸੀ ਸਾਹ ਹੈਗੇ ਵੀ ਜ- ਜਿਵੇਂ ਖੂਨ ਗਰਮ ਹੁੰਦਾ ਬੰਦੇ ਦਾ, ਹੱਥ ਪੈਰ ਜਿਵੇਂ, ਸਿਰਫ ਉਹ ਚੀਜ਼ਾਂ ਸੀਗੀਆਂ। ਉਹਦੇ ਮੇਜਰ ਜਗ੍ਹਾ 'ਤੇ ਵੱਜੀ ਸੀ ਇੱਥੇ ਗੋਲੀ, ਉਹਦੇ ਕਰਕੇ ਮੌਕੇ 'ਤੇ ਹੀ ਮੈਨੂੰ ਲੱਗਦਾ ਹੋ ਗਈ ਸੀ ਡੈਥ ਤਾਂ। ਬਾਕੀ Hospital ਅਸੀਂ ਲੈ ਕੇ ਗਏ ਸੀ ਵੀ ਸ਼ਾ- ਸ਼ਾਇਦ ਤੁਹਾਨੂੰ ਪਤਾ ਹੁੰਦਾ ਨਾ, ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਵੀ ਕੀ ਆ ਬਚ ਰਹੇ ਬਾਈ, ਤੇ ਪਰ ਨਹੀਂ, ਰੱਬ ਨੂੰ ਮਨਜ਼ੂਰ ਨਹੀਂ ਸੀਗਾ, ਨਹੀਂ ਬਚਿਆ ਜੀ।
ਜਾਣ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਕੋਈ ਇੱਕ ਆਪਣਾ ਕੋਈ ਵੀ ਕਮਾਲ ਦਾ ਕੋਈ ਵੀ ਗਾਣਾ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਆਉਣ ਵਾਲਾ ਗਾਣਾ ਹੋਵੇ, ਜਾਂ Sidhu ਨੂੰ ਕੋਈ ਡੈਡੀਕੇਟ ਕਰਨਾ ਹੋਵੇ, ਕੁਛ ਵੀ ਇੱਦਾਂ ਦਾ ਕੋਈ ਗਾਣਾ ਆਉਣ ਵਾਲਾ ਹੈ ਜਾਂ ਕਿੱਦਾਂ ਫਿਰ?
ਹਾਂਜੀ, ਗਾਣੇ ਤਾਂ ਆਪਣੇ ਆਉਣ ਵਾਲੇ ਆ ਹੁਣ ਸਾਰੇ ਕਾਫੀ। ਬਾਕੀ ਤੁਹਾਨੂੰ ਮੈਂ ਸੁਣਾ ਦਿੰਦਾ, ਇੱਕ ਗਾਣਾ ਸੁਣਾ ਦਿੰਦਾ ਜਿਹੜਾ ਆਇਆ ਹੋਇਆ, ਉਹਦੇ ਸੁਣਾ ਕਹਿੰਦਾ, ਉਹ ਮਾਲਵੇ ਦੇ ਵਿੱਚ ਕੋਈ ਕਬਜ਼ਾ ਨਹੀਂ ਹੋਣਾ ਜਿਹਦੇ ਉੱਤੇ ਯਾਰ ਗਏ ਨਾ, ਉਹ ਮਾਨਸਾ ਜ਼ਿਲ੍ਹੇ 'ਚ ਕੋਈ ਥਾਣਾ ਵੀ ਨਹੀਂ ਹੋਣਾ ਜਿੱਥੇ ਮਿੱਤਰਾਂ ਦੇ ਪਟੇ ਪਏ ਨਾ। ਅਸੀਂ ਆਪਣੀ ਮਚਾ ਕੇ ਸੇਕਿਆ, ਉਹ ਜਿਹਨੇ ਜਿਹੜੇ ਹਿਸਾਬ ਨਾਲ ਵੇਖਿਆ, ਹਰ ਇੱਕ ਨੂੰ ਉਦਾਂ ਦਾ ਲੱਗਿਆ। ਉਹ ਪਰਖ ਕੇ ਬੜੇ ਛੱਡੇ ਨੇ, ਆਪਾਂ ਵਰਤ ਕੇ ਕੋਈ ਨਹੀਂ ਛੱਡਿਆ। ਡਿੱਗੇ ਹੋਏ ਬਹੁਤ ਚੱਕੇ ਨੇ, ਜੋ ਡਿੱਗੇ ਨਜ਼ਰੋਂ ਕੋਈ ਨਾ ਚੱਕਿਆ, ਜੋ ਡਿੱਗੇ ਨਜ਼ਰੋਂ ਕੋਈ ਨਾ ਚੱਕਿਆ। ਇਹ ਗਾਣਾ ਬਾਈ ਟੇਕ ਨੋਟਸ ਦੇ ਨਾਲ ਮਿਲਦਾ। ਇਹ ਵੀ ਆਪਣੇ ਗਾਣੇ ਨੂੰ ਵਧੀਆ ਪਿਆਰ ਮਿਲਿਆ ਸੀ ਤੇ ਬਾਈ ਦੇ ਵੀ ਗਾਣਿਆਂ ਨੂੰ ਬਾਈ ਸਾਰੇ ਜਾਣੇ ਜ਼ਰੂਰ ਸੁਣਿਓ, ਨਜ਼ਾਰਾ ਲਿਆ ਦਿਓ। ਬਸ ਬਾਪੂ ਦਾ ਹੌਸਲਾ ਇਦਾਂ ਹੀ ਬਣਿਆ ਰਵੇ ਤੇ ਬਾਕੀ ਜਿੰਨਾ ਚਿਰ ਅਸੀਂ ਜਿਉਂਦੇ ਆ, ਬਾਈ ਨੂੰ ਜਿਉਂਦਾ ਰੱਖਣ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਗਾਣਿਆਂ ਰਾਹੀਂ।
ਸ਼ੁਕਰੀਆ ਬਾਈ ਜੀ ਗੱਲਬਾਤ ਕਰਨ ਲਈ। ਤਾਂ ਇਹ ਸੀ ਸਾਡੇ ਨਾਲ ਪੰਜਾਬੀ ਗਾਇਕ guntajdandiwal, ਤਾਂ ਅੱਜ Sidhu Moosewala ਦੇ ਜਨਮਦਿਨ ਤੇ ਪਹੁੰਚੇ ਨੇ। ਸੋ ਕਈ ਫੈਨਸ ਇੱਥੇ ਵੀ ਇਹਨਾਂ ਦੇ ਪਹੁੰਚੇ ਨੇ, ਮਿਲਦੇ ਪਏ ਨੇ, ਤਾਂ ਹੋਰ ਵੀ ਜਿਹੜੇ ਇੱਥੇ ਲੋਕ ਪਹੁੰਚੇ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ।